ਮਾਨ ਇੱਥੇ ਪ੍ਰਾਊਡ ਵਾਲਾ ਮਾਨ ਨਹੀਂ ਹੈ, ਮਾਨ ਇੱਥੇ ਹੰਕਾਰ ਵਾਲਾ ਹੈ, ਹੰਕਾਰ ਵਾਲਾ। ਕਹਿੰਦੇ ਜਿਹੜੇ ਤੇਰੇ ਮਨ ਦੀ ਅੰਦਰ ਦੀ ਕਠੋਰਤਾ ਹੈ ਨਾ, ਉਹ ਛੱਡ ਦੇ, ਉਹ ਤਿਆਗ ਦੇ ਆਪਣੇ ਜੀਵਨ ਦੇ ਵਿੱਚੋਂ। ਸਾਧੋ ਮਨ ਕਾ ਮਾਨ ਤਿਆਗੋ। ਗੱਲੀਂ ਬਾਤੀਂ ਤਾਂ ਬੰਦਾ ਕਹਿ ਦਿੰਦਾ ਵੀ ਮੈਂ ਤਾਂ ਸੰਗਤ ਦਾ ਦਾਸ ਹਾਂ, ਗੱਲੀਂ ਬਾਤੀਂ ਤੇ ਕਹਿ ਹੀ ਦਿੰਦਾ ਹੈ ਬੰਦਾ। ਗੱਲਾਂ ਦੇ ਨਾਲ ਤਾਂ ਮਨੁੱਖ ਦਾ ਜੀਵਨ ਬੜਾ ਸਚਿਆਰਾ ਬਣਦਾ ਆ, ਪਰ ਬਾਣੀ ਕਹਿੰਦੀ ਹੈ, ਗੱਲੀਂ ਅਸੀ ਚੰਗੀਆਂ ਆਚਾਰੀ, ਬੋਲੋ, ਆਚਾਰੀ ਮਨੋਂ ਕਸੁੱਧਾਂ ਕਾਲੀਆਂ, ਬਾਹਰੋਂ ਤਾਂ ਸਤਿਗੁਰੂ ਕਹਿੰਦੇ ਆ ਵੀ ਬਾਹਰੋਂ ਤਾਂ ਇਦਾਂ ਦਾ ਜੀਵਨ ਹੈ ਵੀ ਇਹਦੇ ਵਰਗਾ ਤਾਂ ਹੈ ਹੀ ਕੋਈ ਨਹੀਂ। ਬਾਹਰੋਂ ਤਾਂ ਮਨੁੱਖ ਆਪਣੇ ਆਪ ਦੇ ਵਿੱਚ ਉਪਾਧੀਆਂ ਇੱਕ ਦੂਜੇ ਨੂੰ ਵੰਡਦਾ ਆ ਵੀ ਤੂੰ ਗੁਰਮੁਖ ਹੈ। ਪਤਾ ਕਿਵੇਂ ਵੰਡਦਾ ਹੈ? ਵੇਖਿਓ, ਜਿਸ ਦੀ ਵਿਚਾਰ ਮੇਰੇ ਨਾਲ ਮਿਲਦੀ ਹੈ ਨਾ, ਜਿਹਦੇ ਨਾਲ ਮੇਰੀ ਸਲਾਮ ਜਵਾਬ ਵੱਧ ਹੈ, ਉਹਦੇ ਲਈ ਬੰਦਾ ਕਹਿੰਦਾ ਵੀ ਇਹ ਬੜਾ ਗੁਰਮੁਖ ਹੈ, ਇਹ ਬੜਾ ਸਤਸੰਗੀ ਹੈ। ਤੇ ਜਿਹਦੇ ਨਾਲ ਸਾਡੇ ਵਿਚਾਰ ਨਹੀਂ ਮਿਲਦੇ, ਜਿਹਦੇ ਨਾਲ ਸਾਡੀ ਸਲਾਮ ਦੁਆ ਨਹੀਂ ਹੈ, ਉਹਨੂੰ ਅਸੀਂ ਕਹਿੰਦੇ ਵੀ ਇਹ ਸਾਕਤ ਹੈ, ਇਹ ਮਨਮੁਖ ਹੈ। ਤੇ ਫਿਰ ਤਾਂ ਬੰਦਾ ਜਿਹੜਾ ਮੇਰੇ ਢਾਂਚੇ ਵਿੱਚ ਫਿੱਟ ਬਹਿੰਦਾ ਹੈ, ਮੈਂ ਉਹਨੂੰ ਕਹਿਣਾ ਸੀ ਵੀ ਇਹ ਗੁਰਮੁਖ ਹੈ। ਜਿਹੜਾ ਦੂਜੇ ਦੇ ਸਾਂਚੇ ਵਿੱਚ ਫਿੱਟ ਬਹਿੰਦਾ ਆ, ਉਹਨੇ ਕਹਿਣਾ ਸੀ ਨਹੀਂ, ਇਹ ਗੁਰਮੁਖ ਹੈ। ਦੂਜੇ ਸਾਰੇ ਸਾਕਤ। ਪਰ ਵੇਖੋ, ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਵੱਡਾ ਫੈਸਲੇਕਾਰ ਹੈ ਕੋਈ ਸਾਡੇ ਵਿੱਚ? ਜਦੋਂ ਉਹਨਾਂ ਨੂੰ ਪੁੱਛਿਆ ਗਿਆ ਨਾ, ਹਿੰਦੂ ਵੱਡਾ ਕਿ, ਬੋਲੋ ਪਿਆਰੇ, ਹਿੰਦੂ ਵੱਡਾ ਕਿ ਮੁਸਲਮਾਨ ਹੋਈ? ਤੇ ਕੀ ਆਖਿਆ ਬਾਬੇ ਨੇ ਭਲਾ? ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਜਿਹਦੇ ਕੋਲ ਅਮਲ ਹੀ ਨਹੀਂ ਹੈ, ਜਿਹਦੇ ਕੋਲ ਕੇਵਲ ਗੱਲਾਂ ਬਾਤਾਂ ਨੇ, ਜਿਹਦੇ ਕੋਲ ਕੇਵਲ ਗੱਲੀਂ ਅਸੀ ਚੰਗੀਆਂ ਆਚਾਰੀ ਬੁਰੀਆਂ ਦਾ ਪਾਂਧੀ ਹੈ।